Punjab ਦੇ ਪ੍ਰਸਿੱਧ ਤਿਉਹਾਰ ਲੋਹੜੀ ਦੀ ਪਤੰਗਬਾਜ਼ੀ ਦੇ ਸ਼ੌਕੀਨ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਇਸ ਦਿਨ ਬੱਚੇ ਅਤੇ ਨੌਜਵਾਨ ਪਤੰਗ ਚੜ੍ਹਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ, ਪਰ ਕਈ ਵਾਰ ਉਹਨਾਂ ਦੀ ਖੁਸ਼ੀ ਕਿਸੇ ਲਈ ਗਮੀ ਦਾ ਕਾਰਨ ਵੀ ਬਣ ਜਾਂਦੀ ਹੈ। ਅਸੀਂ ਗੱਲ ਕਰ ਰਹੇ ਹਾਂ china ਡੋਰ ਦੀ, ਜੋ ਸਸਤੀ ਅਤੇ ਮਜ਼ਬੂਤ ਹੋਣ ਦੇ ਕਾਰਨ ਨੌਜਵਾਨਾਂ ਦੀ ਪਹਿਲੀ ਪਸੰਦ ਹੈ। ਨੌਜਵਾਨ ਪਤੰਗਾਂ ਉਡਾਉਣ ਲਈ china ਡੋਰ ਦਾ ਇਸਤੇਮਾਲ ਕਰਦੇ ਨੇ, ਪਰ ਇਹ china ਡੋਰ ਪਤੰਗ ਕੱਟਣ ਤੋਂ ਬਾਅਦ ਰਾਹਗੀਰਾਂ ਅਤੇ ਬਾਈਕ ਸਵਾਰਾਂ ਲਈ ਕਾਤਲ ਸਾਬਤ ਹੋ ਰਹੀ ਹੈ। ਸੂਬੇ 'ਚ china ਡੋਰ ਨਾਲ ਗਰਦਨ ਅਤੇ ਹੱਥ ਕੱਟਣ ਦੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਿਸ ਕਾਰਨ ਲੋਕ ਇਸ ਉੱਤੇ ਪਾਬੰਦੀ ਲਗਾਉਣ ਅਤੇ ਇਸ ਨੂੰ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
ਅਚਾਨਕ ਅਸੀਂ ਜਾ ਰਹੇ ਸੀ, ਮੂਹਰੇ ਇਹਨਾਂ ਦੇ ਬੱਚੇ ਦੇ ਗਰਦਨ ਦੇ ਕੋਲੇ ਡੋਰ ਆ ਗਈ।
ਅੱਛਾ, ਤੇ ਤੁਸੀਂ ਰੋਕ ਕੇ ਉਹਨੂੰ ਸਾਈਡ ਤੇ
ਰੋਕ ਕੇ ਬਿਲਕੁਲ ਪਿੱਛੇ ਇੰਨੀ ਜ਼ਿਆਦਾ ਟ੍ਰੈਫਿਕ ਸੀ, ਮੈਨੂੰ ਪਿਛਲਾ ਵੀ ਨਹੀਂ ਕੁਝ ਦਿਖਿਆ, ਚਾਹੇ ਕੋਈ ਗੱਡੀ ਵਾਲਾ ਸਾਨੂੰ ਫੇਟ ਮਾਰ ਜਾਂਦਾ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਤਾਂ ਕਿ ਇਹ ਡੋਰ ਦਾ ਬੈਨ ਕਰੇ?
ਅਪੀਲ ਇਹ ਆ ਜੀ ਵੀ ਇਹ ਡੋਰ ਤੇ ਬੈਨ ਹੋਣੀ ਚਾਹੀਦੀ ਆ, china ਡੋਰ ਜਮਾਂ ਹੀ ਵਿਕਰੀ 'ਚ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ।
ਉਧਰ ਇਸ ਸੰਬੰਧੀ ਜਦ ਲੁਧਿਆਣਾ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ china ਡੋਰ ਨੂੰ ਵੇਚਣ ਅਤੇ ਖਰੀਦਣ ਉੱਤੇ ਮੁਕੰਮਲ ਪਾਬੰਦੀ ਲਗਾਈ ਗਈ ਹੈ। ਜੋ ਕੋਈ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹੜੀ china ਡੋਰ ਆ, ਇਹਦੇ ਤੇ ਬਿਲਕੁਲ ਪੂਰਨ ਪਾਬੰਦੀ ਹੈ ਔਰ ਸਾਡੇ ਵੱਲੋਂ ਪਹਿਲੀ ਤਰੀਕ ਨੂੰ ਹੀ ਨਵੇਂ ਸਾਲ ਦੀ ਸ਼ੁਰੂਆਤ ਅਸੀਂ china ਡੋਰ ਤੋਂ ਹੀ ਕੀਤੀ। 250 ਗੱਟੂ ਅਸੀਂ ਪਹਿਲੀ ਤਰੀਕ ਨੂੰ china ਡੋਰ ਦਾ ਫੜਿਆ ਸੀ, ਤਾਂ ਉਹਨੂੰ ਮੁਕੱਦਮਾ ਦਰਜ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਔਰ ਮੇਰੇ ਵੱਲੋਂ ਆਲਰੇਡੀ ਚਾਰਾਂ ਐਸਐਚਓਆਂ ਨੂੰ ਇਹ ਡਾਇਰੈਕਸ਼ਨ ਦਿੱਤੀ ਜਾ ਚੁੱਕੀ ਹੈ ਕਿ china ਡੋਰ ਕਿਸੇ ਵੀ ਕੀਮਤ 'ਤੇ ਨਹੀਂ ਵਿਕਣੀ ਚਾਹੀਦੀ, ਕਿਉਂਕਿ ਇਹਦੇ ਨਾਲ ਇਨਸਾਨੀ ਜ਼ਿੰਦਗੀ ਨੂੰ ਖਤਰਾ ਹੈ। ਕਈ ਵਾਰਦਾਤਾਂ ਪਿਛਲੇ ਸਮਿਆਂ ਦੇ ਦੌਰਾਨ ਜਦੋਂ ਪਤੰਗਾਂ ਦਾ ਇਹ ਟਾਈਮ ਆਉਂਦਾ ਤਾਂ ਉਦੋਂ ਇਹ ਹੁੰਦੀਆਂ ਨੇ ਤੇ ਸਾਡੇ ਵੱਲੋਂ ਸੀਰੀਅਸਲੀ ਲਿਆ ਜਾ ਰਿਹਾ। ਫਿਰ ਵੀ ਜੇਕਰ ਕਿਤੇ ਕੋਈ ਅਜਿਹਾ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਇਮੀਡੀਏਟਲੀ ਸਖਤ ਕਾਰਵਾਈ ਕੀਤੀ ਜਾਊ।
china ਡੋਰ ਦੇ ਕਾਰਨ ਹੋਣ ਵਾਲੇ ਹਾਦਸਿਆਂ ਤੋਂ ਬਾਅਦ ਇਸ ਨੂੰ ਕਾਤਲ ਡੋਰ ਦੇ ਨਾਂ ਨਾਲ ਵੀ ਜਾਣਿਆ ਜਾਣ ਲੱਗ ਪਿਆ ਹੈ, ਪਰ ਬਾਵਜੂਦ ਇਸ ਦੇ ਕਈ ਲੋਕ ਮਾਸੂਮ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਾ ਰਹੇ ਨੇ। ਲੋੜ ਹੈ ਅਜਿਹੇ ਲੋਕਾਂ ਖਿਲਾਫ ਕਾਰਵਾਈ ਕਰਨ ਦੀ ਤਾਂ ਜੋ ਅਜਿਹੀ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਕੈਮਰਾਮੈਨ ਰਵੀ ਸ਼ੰਕਰ ਦੇ ਨਾਲ ਪਵਨਪ੍ਰੀਤ ਕੌਰ, tvpunjab, Ludhiana.